ਗੁਰੂ ਪਿਆਰਿਓ ਸਾਖੀ ਬਾਬੇ ਫ਼ਰੀਦ ਨਾਲ ਮੇਲ। ਸ਼ੇਖ ਸੱਜਣ ਠੱਗ ਸੱਜਣ ਭਗਤ ਬਣਾ ਕੇ ਗੁਰੂ ਜੀ ਨੂੰ ਦੱਖਣ ਨੂੰ ਜਾਣ ਦੀ ਥਾਂ ਪਿੱਛੇ ਨੂੰ ਮੁੜੇ। ਪਰਮਾਤਮਾ ਕੋਲੋਂ ਮਿਲੀਆਂ ਬਰਕਤਾਂ ਵਿੱਚੋਂ ਇੱਕ ਬਰਕਤ ਗੁਰੂ ਜੀ ਕੋਲ ਇਹ ਸੀ ਕਿ ਤਾਰ ਬਰਕੀ ਦੀ ਤਰ੍ਹਾਂ ਸੁੱਤੇ ਸਿੱਧ ਹੀ ਗੁਰੂ ਜੀ ਨੂੰ ਰੋਗੀਆਂ ਦਾ ਪਤਾ ਲੱਗ ਜਾਂਦਾ ਸੀ। ਝਟਪਟ ਜਾਂਦੇ ਕਿ ਕਿੱਥੇ ਕਿਹੜਾ ਰੋਗੀ ਕਸ਼ਟ ਉਠਾ ਰਿਹਾ ਹੈ। ਰਾਹ ਵਿੱਚ ਆਉਂਦਿਆਂ ਉਹਨਾਂ ਨੂੰ ਖ਼ਬਰ ਮਿਲੀ ਕਿ ਸ਼ੇਖ ਬ੍ਰਹਮ ਫ਼ਰੀਦ ਜੰਗਲ ਵਿੱਚ ਤਨ ਸਾੜ ਕੇ ਪਰਮਾਤਮਾ ਨੂੰ ਮਿਲਣ ਦੀ ਇੱਛਾ ਕਰ ਰਿਹਾ ਹੈ। ਉਸਦੇ ਮਨ ਦੀ ਭੁੱਲ ਨੂੰ ਦੂਰ ਕਰਨਾ ਚਾਹੀਦਾ ਹੈ। ਪਾਕਪਟਨ ਜ਼ਿਲ੍ਹਾ ਮੁਲਤਾਨ ਦੇ ਘਣੇ ਜੰਗਲ ਵਿੱਚ ਤਨ ਸਾੜਨ ਦੀ ਜਗ੍ਹਾ ਕੇ ਵੱਲ ਮੁੜ ਪਏ। ਅਜੋਧਨ ਵਿੱਚ ਸੂਫ਼ੀ ਫ਼ਕੀਰ ਬਾਬਾ ਫ਼ਰੀਦ ਦੀ ਗੱਦੀ ਸੀ। ਸ਼ੇਖ ਬ੍ਰਹਮ ਉਸ ਗੱਦੀ ਉੱਤੇ ਦੂਸਰਾ ਫ਼ਰੀਦ ਸੀ। ਪਹਿਲੇ ਫ਼ਰੀਦ ਨੇ ਬਹੁਤ ਕਠਨ ਤਪੱਸਿਆ ਕੀਤੀ ਸੀ। ਇੱਥੋਂ ਤੱਕ ਕਿ ਲੱਕੜ ਦੀ ਰੋਟੀ ਗਲ ਪਾ ਕੇ ਕਈ ਸਾਲ ਜੰਗਲ ਵਿੱਚ ਅੰਨ ਮੂੰਹ ਲਾਏ ਬਿਨਾਂ ਭਗਤੀ ਕਰਦਾ ਰਿਹਾ। ਜਦੋਂ ਭੁੱਖ ਦੀ ਘੇਰ ਪੈਂਦੀ ਤਾਂ ਲੱਕੜ ਦੀ ਰੋਟੀ ਨੂੰ ਚੱਕ ਕੇ ਸਬਰ ਕਰ ਛੱਡਦਾ। ਉਹਨਾਂ ਦਾ ਵਾਕ ਹੈ, "ਫਰੀਦਾ ਰੋਟੀ ਮੁਰੀ ਕਾਠ ਕੀ, ਲਾਨਿਓ ਮੇਰੀ ਭੁੱਖ, ਜਿਨ੍ਹਾਂ ਖਾਧੀ ਚੋਪੜੀ, ਘਣੇ ਸਹਿਣਗੇ ਦੁੱਖ।" ਗੁਰੂ ਜੀ ਇਸ ਵੇਲੇ ਸ਼ੇਖ ਬ੍ਰਹਮ ਦੇ ਕੋਲ ਪੁੱਜੇ ਤਾਂ ਉਹ ਨੰਗੇ ਸਿਰ ਤੇ ਨੰਗੇ ਪੈਰੀਂ ਜੰਗਲ ਵਿੱਚ ਫਿਰ ਕੇ ਤਪੱਸਿਆ ਕਰ ਰਹੇ ਸਨ। ਉਹਨਾਂ ਦੀ ਹਾਲਤ ਬੜੀ ਤਰਸਯੋਗ ਸੀ। ਕਦੀ ਉਹ ਇੱਕ ਲੱਤ ਭਾਰ ਖਲੋ ਕੇ ਤਪੱਸਿਆ ਕਰਦੇ, ਕਦੀ ਜਲ ਕਿਨਾਰੇ ਬੈਠ ਕੇ ਖ਼ੁਦਾ ਨੂੰ ਆਵਾਜ਼ਾਂ ਮਾਰਦੇ। ਠੰਢ, ਧੁੱਪ, ਭੁੱਖ, ਤ੍ਰੇਹ ਅਤੇ ਦੁਨੀਆਂਦਾਰੀ ਦੀਆਂ ਵਾਸ਼ਨਾਵਾਂ ਨੂੰ ਮਾਰਨ ਵਾਸਤੇ ਅਨੁਭਵੀ ਗਿਆਨ ਨੂੰ ਖ਼ਤਮ ਕਰਨਾ ਲੋੜਦੇ ਸਨ। ਸਰੀਰ ਸੁੱਕ ਚੁੱਕਾ ਸੀ। ਸਿਰ ਅਤੇ ਦਾੜ੍ਹੀ ਦੇ ਬਾਹੇ ਅਣਵਾਹੇ ਤੇ ਅਣਧੋਤੇ ਜੁੜ ਕੇ ਬਿਜੜੇ ਦੇ ਆਲ੍ਹਣੇ ਵਰਗੇ ਹੋ ਚੁੱਕੇ ਸਨ। ਅੱਖਾਂ ਅੰਦਰ ਵੜੀਆਂ ਹੋਈਆਂ ਸਨ। ਉਹਨਾਂ ਦੀ ਜੋਤਨਾ ਘਟ ਗਈ ਸੀ। ਗੁਰੂ ਜੀ ਨੇ ਕੋਲ ਜਾ ਕੇ ਆਵਾਜ਼ ਦਿੱਤੀ, "ਪੁਰਸ਼ਾ, ਕਿਸ ਨੂੰ ਟੋਲਦਾ ਹੈਂ?" ਇਸ ਆਵਾਜ਼ ਨੂੰ ਸੁਣ ਕੇ ਸ਼ੇਖ ਬ੍ਰਹਮ ਦਾ ਦਿਲ ਧੜਕਿਆ। ਉਸਦੇ ਧੜਕਦੇ ਦਿਲ ਵਿੱਚ ਸੱਦ ਪੈਂਦੀ ਹੋਈ ਕਿ ਉਹ ਆ ਗਿਆ ਜਿਸ ਦੀ ਮੈਂ ਟੋਲ ਕਰ ਰਿਹਾ ਹਾਂ। ਕਾਹਲੀ ਨਾਲ ਬੈਠਾ ਉੱਠਿਆ, ਭੌਂ ਕੇ ਦੇਖਿਆ ਤਾਂ ਫ਼ਕੀਰ ਦੇ ਭੇਸ ਵਿੱਚ ਦੋ ਮਨੁੱਖ ਉਹਦੇ ਪਿੱਛੇ ਖਲੋਤੇ ਸਨ। ਉਹਨਾਂ ਦੇ ਚਿਹਰਿਆਂ ਵੱਲ ਧਿਆਨ ਲਾ ਕੇ ਦੇਖਣ ਦਾ ਯਤਨ ਕੀਤਾ। ਗੁਰੂ ਜੀ ਦੇ ਨੂਰੀ ਚਿਹਰੇ ਵੱਲ ਦੇਖ ਕੇ ਉਸਨੂੰ ਝੋਲਾ ਪਿਆ ਕਿ ਸੱਚਮੁੱਚ ਹੀ ਉਹ ਆ ਗਏ ਜਿਨ੍ਹਾਂ ਨੂੰ ਉਹ ਲੱਭ ਰਿਹਾ ਹੈ। "ਪੁਰਸ਼ਾ, ਤੂੰ ਭੁਲੇਖੇ ਵਿੱਚ ਹੈਂ।" ਗੁਰੂ ਜੀ ਨੇ ਬਚਨ ਕੀਤਾ। "ਜੇ ਮੈਂ ਭੁਲੇਖੇ ਵਿੱਚ ਹਾਂ ਤਾਂ ਭੁਲੇਖਾ ਵੀ ਤੁਸਾਂ ਹੀ ਦੂਰ ਕਰਨਾ ਹੈ।" ਸ਼ੇਖ ਬ੍ਰਹਮ ਨੇ ਉੱਤਰ ਦਿੱਤਾ, "ਪਰ ਮੈਨੂੰ ਇਹ ਦੱਸਿਆ ਜਾਵੇ ਕਿ ਮੇਰੇ ਉੱਤੇ ਤਰਸ ਕਰਨ ਵਾਲੇ ਕੌਣ ਹਨ?" "ਨਿਰੰਕਾਰ ਦੇ ਸੇਵਕ," ਗੁਰੂ ਜੀ ਨੇ ਉੱਤਰ ਅੱਛਾ, ਖ਼ੁਦ ਨਿਰੰਕਾਰ ਨਹੀਂ? ਨਹੀਂ। ਅਫ਼ਸੋਸ ਕਿਸ ਗੱਲ ਦਾ? ਇਹੋ ਕਿ ਉਹ ਅਜੇ ਤੱਕ ਨਹੀਂ ਆਏ। ਮੈਂ ਉਹਨਾਂ ਦੀ ਉਡੀਕ ਵਿੱਚ ਥੱਕ ਗਿਆ ਹਾਂ। ਪੁਰਸਾ, ਜਿਸ ਨੂੰ ਟੋਲਦਾ ਹੈਂ, ਉਹਨੇ ਕਿਤਿਓਂ ਦੂਰ ਨਹੀਂ ਆਉਣਾ। ਉਹ ਤੇਰੇ ਹਿਰਦੇ ਵਿੱਚ ਹੈ, ਤੇਰੇ ਅੰਗ-ਸੰਗ ਹੈ, ਪਰ ਉਸਨੂੰ ਦੇਖਣ ਤੇ ਅਨੁਭਵ ਕਰਨ ਦੀ ਸ਼ਕਤੀ ਤੇਰੇ ਕੋਲ ਨਹੀਂ ਹੈ। ਉਹ ਮੇਰੇ ਹਿਰਦੇ ਵਿੱਚ ਹੈ। ਕਿੱਥੇ ਹੈ, ਦੇਖਣਾ ਚਾਹੁੰਦਾ ਹੈਂ? 12 ਸਾਲ ਜੰਗਲ ਵਿੱਚ ਏਸੇ ਵਾਸਤੇ ਤਾਂ ਰਿਹਾ ਹਾਂ। ਅੱਛਾ, ਹਾਂ, ਮੇਰੇ ਕੋਲ। ਸ਼ੇਖ ਬ੍ਰਹਮ ਕੋਲ ਆ ਗਿਆ। ਗੁਰੂ ਜੀ ਨੇ ਉਹਦੇ ਸਿਰ ਉੱਪਰ ਹੱਥ ਰੱਖਿਆ। ਹੱਥ ਰੱਖਣ ਦੀ ਦੇਰ ਹੀ ਸੀ ਕਿ ਸ਼ੇਖ ਬ੍ਰਹਮ ਨੂੰ ਗੁਆਚੇ ਖ਼ਜ਼ਾਨੇ ਲੱਭ ਪਏ। ਭਰਮ ਦਾ ਪੜਾਅ ਦੂਰ ਹੋ ਗਿਆ। ਉਸਨੂੰ ਇਹ ਕਲਪਿਤ ਸਵਰਗ ਦਿਸਣ ਲੱਗਾ। ਪਰਮਾਤਮਾ ਨਜ਼ਰ ਆਇਆ। ਸਾਰਾ ਤਨ ਸਵਾਦ ਹੀ ਸਵਾਦ ਹੋ ਗਿਆ। ਹਿਰਦੇ ਵਿੱਚ ਸ਼ਾਂਤੀ, ਅੱਖਾਂ ਵਿੱਚ ਠੰਢ। ਉਹ ਬਦੋ-ਬਦੀ ਵਿਸਮਾਦ ਵੱਲ ਜਾ ਰਿਹਾ ਸੀ। ਉਸਨੇ ਅੱਖਾਂ ਝਮਕ ਕੇ ਚੌਗਿਰਦੇ ਤੱਕਿਆ। ਸਾਰਾ ਜੰਗਲ ਸੋਹਣਾ ਲੱਗਾ। ਇੱਕ-ਇੱਕ ਦਰੱਖਤ ਦਾ ਇੱਕ-ਇੱਕ ਅੰਗ ਨਵਾਂ-ਨਵਾਂ ਪ੍ਰਤੀਤ ਹੋਇਆ ਤੇ ਪੱਤੇ-ਪੱਤੇ ਵਿੱਚੋਂ ਆਵਾਜ਼ ਆ ਰਹੀ ਸੀ, ਸ਼ੇਖ ਬ੍ਰਹਮ, ਐਸੇ ਦੀ ਚਰਨੀਂ ਡਿੱਗ, ਇਹੋ ਪਰਮਾਤਮਾ ਈ, ਤੇਰੇ ਮਨੋਰਥ ਪੂਰੇ ਹੋ ਗਏ। ਜਿੱਧਰ ਦੇਖੇਂਗਾ, ਉੱਧਰ ਪਰਮਾਤਮਾ ਦਿਸੇਗਾ। ਸ਼ੇਖ ਬ੍ਰਹਮ ਗੁਰੂ ਜੀ ਦੇ ਚਰਨੀਂ ਡਿੱਗ ਪਿਆ। ਚਰਨ ਕਮਲਾਂ ਉੱਤੇ ਮੱਥਾ ਟੇਕਿਆ। ਚਰਨਾਂ ਦੀ ਧੂੜ ਅੱਖ ਨੂੰ ਲਾਈ। ਤਿੰਨ ਲੋਕਾਂ ਦੀ ਸੂਝ ਪੈ ਗਈ। ਪੁਰਸਾ, ਕਹੋ ਸਤਿ ਕਰਤਾਰ, ਜੰਗਲ ਵਾਸ ਨੂੰ ਛੱਡ, ਆਪਣੇ ਡੇਰੇ ਜਾ ਕੇ ਭਲੇ ਲੋਕਾਂ ਨੂੰ ਰਾਹੇ ਪਾ। ਤੇਰੇ ਹਿਰਦੇ ਵਿੱਚ ਜੋਤ ਹੈ ਉਸ ਪਰਮਾਤਮਾ ਦੀ, ਉਸਨੂੰ ਧਿਆਨ ਨਾਲ ਲੱਭ, ਉਹ ਘਰ ਬੈਠਿਆਂ ਲੱਭ ਪੈਂਦਾ ਹੈ। ਮਨੁੱਖ ਖ਼ੁਦ ਪਰਮਾਤਮਾ ਹੈ, ਸਿਰਫ਼ ਸੂਝ ਦਾ ਘਾਟਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣੋ। ਗੁਰੂ ਜੀ ਨੇ ਮਰਦਾਨੇ ਨੂੰ ਇਸ਼ਾਰਾ ਕੀਤਾ ਕਿ ਰਬਾਬ ਵਜਾ। ਉਸਨੇ ਰਬਾਬ ਵਜਾਇਆ। ਜੰਗਲ ਦੀ ਇਕਾਂਤ ਵਿੱਚ ਜਦੋਂ ਰੱਬੀ ਰਬਾਬ ਵੱਜਿਆ ਤਾਂ ਨਿਰਾਲਾ ਹੀ ਰੰਗ ਬੱਝ ਗਿਆ। ਬਣ, ਤ੍ਰਿਣ, ਪਸ਼ੂ, ਪੰਛੀ ਨਿਰੰਕਾਰ, ਨਿਰੰਕਾਰ ਕਹਿਣ ਲੱਗੇ। ਮਿੱਠੀ ਸੁਰ ਵਿੱਚ ਗੁਰੂ ਜੀ ਨੇ ਰੱਬੀ ਬਾਣੀ ਦਾ ਸ਼ਬਦ ਗਾਇਆ ਤਾਂ ਕਿ ਸ਼ੇਖ ਬ੍ਰਹਮ ਨੂੰ ਸੱਚਾ ਗਿਆਨ ਹਾਸਲ ਹੋ ਜਾਵੇ। ਸ਼ੇਖ ਬ੍ਰਹਮ, ਜਿਸ ਤਰ੍ਹਾਂ ਧਾਤ ਸੋਨੇ-ਚਾਂਦੀ ਦੇ ਬਣੇ ਹੋਏ ਗਹਿਣਿਆਂ ਨੂੰ ਕਦੀ ਢਾਲ ਕੇ ਮੁੜ ਧਾਤ ਬਣਾ ਲਈਦਾ ਹੈ ਤੇ ਧਾਤ ਨੂੰ ਮੁੜ ਗਹਿਣੇ, ਇਸੇ ਤਰ੍ਹਾਂ ਜੋ ਪਰਮਾਤਮਾ ਦੀ ਸਿਫ਼ਤ ਸਿਮਰਨ ਕਰਦੇ ਨੇ, ਉਹ ਪਰਮਾਤਮਾ ਨਾਲ ਇੱਕ-ਮਿੱਕ ਹੋ ਜਾਂਦੇ ਹਨ। ਉਹਨਾਂ ਨੂੰ ਪਰਮਾਤਮਾ ਦੀ ਭਗਤੀ ਦਾ ਗੂੜ੍ਹਾ ਲਾਲ ਰੰਗ ਉਹਨਾਂ ਉੱਤੇ ਚੜ੍ਹ ਜਾਂਦਾ ਹੈ। ਪਰ ਇਹ ਰੰਗ ਉਹਨਾਂ ਉੱਤੇ ਚੜ੍ਹਦਾ ਹੈ ਜੋ ਸੰਤੋਖ ਤੇ ਇੱਕ ਚਿੱਤ ਹੋ ਕੇ ਪਰਮਾਤਮਾ ਦੀ ਭਗਤੀ ਕਰਦੇ ਹਨ। ਸੰਤੋਖ ਤੇ ਮਨ ਦੀ ਇਕਾਗਰਤਾ ਤਾਂ ਹਾਸਲ ਹੁੰਦੀ ਹੈ ਜੇ ਸੰਤਾਂ, ਗੁਰੂ ਦੀ ਚਰਨ ਧੂੜ ਹੋ ਕੇ ਰਹੇ ਅਤੇ ਸੰਤਾਂ ਗੁਰੂਆਂ ਦੀ ਸਤਸੰਗਤ ਵਿੱਚ ਮੁਕਤੀ ਦੇ ਉੱਚੇ ਪਦਾਰਥ ਨੂੰ ਪਾਈਂਦਾ ਹੈ। ਪਰਮਾਤਮਾ ਨਾਲ ਇੱਕ-ਮਿੱਕ ਹੋਣ ਵਾਸਤੇ ਜੰਗਲ ਦੀ ਬਜਾਏ ਲੋਕਾਂ ਵਿੱਚ ਬੈਠ ਕੇ ਭਗਤੀ ਕਰਨੀ ਚੰਗੀ ਹੈ। ਇਸ ਮਨੁੱਖਾ ਜਨਮ ਵਿੱਚ ਪਰਮਾਤਮਾ ਕੋਲ।
ਰਹਿੰਦਾ ਹੈ। ਉਹ ਉੱਚੇ ਮਹਿਲਾਂ ਵਿੱਚ ਰਹਿਣ ਵਾਲਾ ਸੱਚੀ ਕਰਨੀ, ਨੇਕ ਮਿਹਨਤ ਨਾਲ ਉਸ ਪਰਮਾਤਮਾ ਦੇ ਦਰ ਉੱਤੇ ਜਾਂਦਾ ਹੈ। ਮਨ ਨੂੰ ਸਮਝਾਉਣ ਵਾਸਤੇ ਰਾਮ ਨਾਮ ਦਾ ਵਿਚਾਰ ਕਰਕੇ ਗੁਰਮੁਖਾਂ ਕੋਲ ਬੈਠੇ। ਜੋ ਕਰਮ ਮਨੁੱਖ ਰਜੋ, ਤਮੋ, ਸਤੋ ਤੇ ਕੰਮ ਨਿੱਜੀ ਲਾਲਚ ਬਦਲੇ ਕਰਦਾ ਹੈ, ਉਸ ਵਿੱਚ ਉਹਦੇ ਸੰਸੇ ਤੇ ਡਰ ਵਧ ਜਾਂਦੇ ਹਨ। ਮਾਇਆ ਉਸ ਨੂੰ ਕੁਰਾਹੇ ਪਾਉਂਦੀ ਹੈ। ਗੁਰੂ ਮਿਲੇ ਬਿਨਾਂ ਨਾ ਸੰਸੇ ਜਾਂਦੇ ਨੇ, ਨਾ ਸੁੱਖ ਮਿਲਦਾ ਹੈ। ਪਰਮਾਤਮਾ ਦੀ ਮਿਹਰ ਹੋਵੇ, ਜੋ ਜਨਮ ਜਨਮਾਂਤਰਾਂ ਦੀ ਮੈਲ ਮਨ ਨੂੰ ਲੱਗੀ ਹੈ, ਉਹ ਦੂਰ ਹੋ ਜਾਂਦੀ ਹੈ। ਜਦੋਂ ਮੈਲ ਦੂਰ ਹੋ ਜਾਂਦੀ ਹੈ ਤਾਂ ਹਿਰਦੇ ਵਿੱਚ ਹੀ ਪਰਮਾਤਮਾ ਦਾ ਪ੍ਰਗਾਸ ਹੋ ਜਾਂਦਾ ਹੈ। ਸਾਰੀਆਂ ਆਸਾਂ ਛੱਡ ਕੇ ਇੱਕ ਵਾਹਿਗੁਰੂ ਦੇ ਸਿਮਰਨ ਦੀ ਆਸ ਰੱਖੇ। ਇਹ ਜੰਗਲਾਂ ਵਿੱਚ ਤਪੱਸਿਆ ਕਰਨੀ ਛੱਡੇ ਤਾਂ ਵਾਹਿਗੁਰੂ ਦੇ ਦਰਸ਼ਨ ਜ਼ਰੂਰ ਹੋਣਗੇ। ਗੁਰੂ ਜੀ ਆਖਦੇ ਨੇ, ਨਾਨਕ ਉਹਨਾਂ ਤੋਂ ਬਲਿਹਾਰ ਜਾਂਦਾ ਹੈ ਜੋ ਪਰਮਾਤਮਾ ਨੂੰ ਆਪ ਦੇਖਦੇ ਤੇ ਦੂਸਰਿਆਂ ਨੂੰ ਉਸਦੇ ਦਰਸ਼ਨ ਕਰਾਉਂਦੇ ਨੇ, ਭਾਵ ਸਿੱਧੇ ਮਾਰਗ ਭਗਤੀ ਕਰਦੇ ਤੇ ਕਰਾਉਂਦੇ ਹਨ। ਬਾਣੀ ਰੂਪੀ ਅੰਮ੍ਰਿਤ ਨੂੰ ਪਾਠ ਕਰਕੇ ਸ਼ੇਖ ਫ਼ਰੀਦ ਨਿਹਾਲ ਹੋ ਗਿਆ। ਗੁਰੂ ਜੀ ਦੇ ਪਿਆਰ ਉਂਗਲੀ ਲੱਗ ਕੇ ਜੰਗਲ ਛੱਡ ਆਪਣੇ ਡੇਰੇ ਆ ਗਿਆ। ਗੁਰੂ ਜੀ ਫ਼ਰੀਦ ਦੇ ਡੇਰੇ ਚੋਖੇ ਦਿਨ ਰਹੇ। ਸਤ ਕਰਤਾਰ ਦਾ ਜਾਪ ਜਪਾਉਂਦੇ, ਜੀਆਂ ਨੂੰ ਤਾਰਦੇ ਤੇ ਜੀਵਨ ਦਾ ਸਿੱਧਾ ਗਾਡੀ ਰਾਹ ਦੱਸਦੇ ਰਹੇ। ਉਸ ਸਮੇਂ ਦੇ ਸੂਫ਼ੀ ਫ਼ਕੀਰ ਗਿਆਨ ਨੂੰ ਕਵਿਤਾ ਵਿੱਚ ਵੀ ਬਿਆਨ ਕਰਿਆ ਕਰਦੇ ਸਨ। ਇਹਨਾਂ ਫ਼ਕੀਰਾਂ ਦੀ ਬਾਣੀ ਕਵਿਤਾ ਪੰਜਾਬ ਵਿੱਚ ਬਹੁਤ ਮਿਲਦੀ ਹੈ। ਗੁਰੂ ਜੀ ਦੇ ਨਿਹਾਲ ਕੀਤੇ ਬਾਬੇ ਫ਼ਰੀਦ ਦੀ ਬਾਣੀ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਹੈ। ਸ਼ਲੋਕ ਫ਼ਰੀਦ ਠੇਠ ਪੰਜਾਬੀ ਵਿੱਚ ਪ੍ਰਸਿੱਧ ਬਾਣੀ ਹੈ। ਆਖਦੇ ਇਹਨਾਂ ਵਿੱਚੋਂ ਕੁਝ ਸ਼ਲੋਕ ਗੁਰੂ ਦੀ ਹਾਜ਼ਰੀ ਵਿੱਚ ਗੁਰੂ ਜੀ ਨਾਲ ਗਿਆਨ ਚਰਚਾ ਕਰਦਿਆਂ ਹੋਇਆਂ ਸ਼ੇਖ ਬ੍ਰਹਮ ਜੀ ਦੇ ਉਚਾਰੇ ਸਨ ਤੇ ਕੁਝ ਬਾਣੀ ਪਹਿਲੇ ਫ਼ਰੀਦ ਦੀ ਹੈ। ਗੁਰੂ ਜੀ ਜਿੰਨਾ ਦਿਨ ਸ਼ੇਖ ਫ਼ਰੀਦ ਕੋਲ ਰਹੇ, ਓਨੇ ਦਿਨ ਹੀ ਗਿਆਨ ਚਰਚਾ ਹੁੰਦੀ ਰਹੀ। ਕੁਝ ਕੁ ਸਵਾਲ ਇੱਥੇ ਦਿੱਤੇ ਜਾਂਦੇ ਹਨ। ਸ਼ੇਖ ਫ਼ਰੀਦ ਜੀ ਨੇ ਪੁੱਛਿਆ, ਮਿਹਰਾਂ ਦਿਆਂ ਸਾਈਆਂ, ਹਿੰਦੂ ਕੁਝ ਦੱਸਦੇ ਨੇ ਤੇ ਮੁਸਲਮਾਨ ਕੁਝ। ਵਲੀਆਂ, ਪੈਗੰਬਰਾਂ, ਅਵਤਾਰਾਂ ਦੀ ਗਿਣਤੀ ਨਹੀਂ, ਕਿਸ ਦਾ ਧਿਆਨ ਕਰਕੇ ਸਿਮਰਨ ਕਰੀਏ? ਹੇ ਫ਼ਰੀਦ, ਉਸ ਦੂਸਰੇ ਨੂੰ ਕਿਉਂ ਸਿਮਰੀਏ ਜੋ ਜਨਮ ਮਰਨ ਵਿੱਚ ਆਉਂਦਾ ਹੈ? ਭਾਵ ਮਨੁੱਖ, ਮਿੱਟੀ, ਦੇਵੀ ਦੇਵਤੇ, ਸੱਪ, ਅਗਨ ਆਦਿ ਮਿੱਥੀਆਂ ਸ਼ਕਤੀਆਂ ਹਨ। ਸਿਮਰਨ ਉਸ ਅਕਾਲ ਪੁਰਖ ਦਾ ਕਰਨਾ ਚਾਹੀਦਾ ਹੈ ਜੋ ਸਦੀਵ ਕਾਲ ਤੋਂ ਇੱਕ ਰੂਪ ਹੈ। ਨਿਰੰਕਾਰ ਕਰਤਾਰ ਅਕਾਲ ਪੁਰਖ, ਬਸ ਉਸਦਾ ਸਿਮਰਨ ਕਰੋ। ਔਰਤ ਘਰ ਹੋਵੇ ਅਤੇ ਮਰਦ ਵਿਦੇਸ਼ ਗਿਆ ਹੋਵੇ ਤੇ ਜੇ ਔਰਤ ਮਰਦ ਦੇ ਹੱਕ ਅੰਦਰ ਬੈਠੀ ਰਹੇ ਤਾਂ ਔਰਤ ਖਸਮ ਦੀ ਤੇ ਖਸਮ ਔਰਤ ਦਾ। ਅਤੇ ਪੀਰ ਜੀ, ਜੇਕਰ ਔਰਤ ਹੋਵੇ ਔਗਣਹਾਰੀ ਅਤੇ ਖਸਮ ਨਾਲ ਸਿਦਕ ਨਾ ਹੋਵੇ, ਉਹ ਔਰਤ ਔਰਾਂ ਦੀ ਹੋਈ ਅਤੇ ਜੇ ਸਬਰ ਕਰਕੇ ਬਹਿ ਰਹੇ ਤਾਂ ਸਿਦਕ ਮੁਰਾਦ ਪਾਵੇ। ਇਸ ਤਰ੍ਹਾਂ ਕਈ ਦਿਨ ਗਿਆਨ ਚਰਚਾ ਕਰਨ ਪਿੱਛੋਂ ਗੁਰੂ ਜੀ ਅੱਗੇ ਤੁਰ ਪਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਾਖੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।